आज हमने बच्चों को एक लेक्चर डेमोस्ट्रेशन दिखाया है जिसमें इन्फेंट्री सेक्शन की जो वेरियस फॉर्मेशन होती हैं कि किस तरह से जो इन्फेंट्री की जो एक सबसे छोटी टुकड़ी एक सेक्शन होता है जब वो लड़ाई के लिए जाता है किस तरह से वो अपना डिफरेंट तरह की फॉर्मेशन अपनाता है मैं तो अपने लोग तो यही मैसेज देना चाहता हूँ कि जेड नशा के आज कल जो नौजवान आ मुद्दे नवे नमें रहे हैं ਉਹਨਾਂ ਨੂੰ ਇਹ ਚੀਜ਼ ਤੋਂ ਦੂਰ ਹੀ ਰਹਿਣਾ ਚਾਹੀਦਾ ਵਾ ਤੇ ਮਤਲਬ ਬਹੁਤ سارے ਘਰ ਜਿਹੜੇ ਆ ਤਬਾਹ ਕਰਦਾ ਵਾ ਠੀਕ ਹੈ ਤੇ ਨਾਲ ਚੰਨਾ ਮੈਂ ਕਿ ਆਰਮੀ ਚਾਹੋ ਕਿ ਇਹਦੇ ਵਿੱਚ ਜੋ ਵੀ ਆ ਸਾਰਾ ਕੁਝ ਬਹੁਤ ਵਧੀਆ ਆ ਕਿ ਨਸ਼ੇ ਤੋਂ ਦੂਰ ਰੱਖਿਆ ਜਾਂਦਾ ਬਾਕੀ ਫਿਜ਼ੀਕਲ ਮੈਂਟਲੀ ਬੰਦਾ ਫਿੱਟ ਰਹਿੰਦਾ ਆਰਮੀ ਦੇ ਵਿੱਚ ਆ ਕੇ ਤਸਵੀਰਾਂ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਸ਼ਾਇਦ ਭਾਰਤ ਪਾਕਿਸਤਾਨ ਦੀ ਜੰਗ ਦੀਆਂ ਤਸਵੀਰਾਂ ਨੇ ਜਾਂ ਫਿਰ ਸਰਹੱਦ ਤੇ ਕਿਸੇ ਪਾਕਿਸਤਾਨੀ ਚੌਕੀ ਤੇ ਭਾਰਤ ਦੇ ਫੌਜੀਆ ਨੇ ਕਬਜ਼ਾ ਕਰ ਲਿਆ ਹੋਵੇਗਾ ਤਸਵੀਰਾਂ ਵਿੱਚ ਵਰਦੀਆਂ ਗੋਲੀਆਂ ਬੰਬਾਂ ਵਿੱਚ ਭਾਰਤੀ ਫੌਜੀ ਜਿਵੇਂ ਸਾਰੇ ਦੁਸ਼ਮਣ ਦੇਸ਼ ਦੇ ਫੌਜੀ ਨੂੰ ਮਾਰ ਕੇ ਦੁਸ਼ਮਣ ਦੀ ਚੌਂਕੀ ਤੇ ਕਬਜ਼ਾ ਕਰਦੇ ਦਿਖਾਈ ਦੇ ਰਹੇ ਨੇ ਦਰਸਲ ਇਹ ਤਸਵੀਰਾਂ ਬਟਾਲਾ ਵਿੱਚ ਲੱਗੇ NCC ਕੈਡਟਸ ਨੂੰ ਬਿਲਕੁਲ ਦੋ ਦੇਸ਼ਾਂ ਦੀ ਜੰਗ ਵਾਲੇ ਹਾਲਾਤ ਪੈਦਾ ਕਰਕੇ ਉਹਨਾਂ ਨੂੰ ਦੇਸ਼ ਦੀ ਰੱਖਿਆ ਲਈ ਫੌਜ ਵਿੱਚ ਭਰਤੀ ਹੋਣ ਦੀ ਕੋਸ਼ਿਸ਼ ਕਰਨ ਲਈ ਪ੍ਰੇਰਿਤ ਕੀਤਾ ਗਿਆ। ਟ੍ਰੇਨਿੰਗ ਦੌਰਾਨ NCC ਦੇ ਕੈਡਟਸ ਵਿੱਚ ਜਿੱਥੇ ਦੇਸ਼ ਭਗਤੀ ਜਗਾਉਣ ਲਈ ਪ੍ਰੇਰਣਾਦਾਇਕ ਭਾਸ਼ਣ ਦਿੱਤੇ ਗਏ, ਉੱਥੇ ਜਵਾਨਾਂ ਦੀ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਤੋਂ ਵੀ ਜਾਣੂ ਕਰਵਾਇਆ ਗਿਆ। ਇਸ ਤੋਂ ਇਲਾਵਾ NCC ਦੇ ਵਿਦਿਆਰਥੀਆਂ ਲਈ ਡਾਕਟਰ, ਪੁਲਿਸ ਅਧਿਕਾਰੀ ਅਤੇ ਸਮਾਜ ਸੇਵਕ ਨੂੰ ਵੀ ਕੈਂਪ ਵਿੱਚ ਬੁਲਾ ਕੇ ਉਹਨਾਂ ਨੂੰ ਚੰਗਾ ਨਾਗਰਿਕ ਬਣਨ ਅਤੇ ਸਮਾਜ ਪ੍ਰਤੀ ਆਪਣਾ ਫਰਜ਼ ਨਿਭਾਉਣ ਤੋਂ ਇਲਾਵਾ ਬਾਤ ਚੰਗੀ ਡਾਈਟ ਰਹੀ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੇ ਗੁਣ ਵੀ ਦਿੱਤੇ ਗਏ ਨੇ ਕੈਂਪ ਵਿੱਚ ਸ਼ਾਮਿਲ ਸੈਂਕੜੇ ਐਨਸੀਸੀ ਕੈਡਿਟਸ ਨੇ ਇਹ ਸਭ ਦੇਖਣ ਤੋਂ ਬਾਅਦ ਭਾਰਤੀ ਸੈਨਾ ਵਿੱਚ ਭਰਤੀ ਹੋਣ ਦੀ ਇੱਛਾ ਜਤਾਈ ਹੈ ਅੱਜ ਅਸੀਂ ਬੱਚਿਓ ਨੂੰ ਇੱਕ ਲੈਕਚਰ ਡੈਮੋਨਸਟ੍ਰੇਸ਼ਨ ਦਿਖਾਇਆ ਹੈ ਜਿਸ ਵਿੱਚ ਇਨਫੈਂਟਰੀ ਸੈਕਸ਼ਨ ਕੀ ਜੋ ਵੈਰੀਅਸ ਫਾਰਮੇਸ਼ਨਸ ਹੁੰਦੀ ਹੈ ਕਿ ਕਿਸ ਤਰ੍ਹਾਂ ਸੇ ਜੋ ਇਨਫੈਂਟਰੀ ਕੀ ਜੋ ਸਭ ਤੋਂ ਛੋਟੀ ਟੁਕੜੀ ਇੱਕ ਸੈਕਸ਼ਨ ਹੁੰਦਾ ਹੈ जब वो लड़ाई के लिए जाता है किस तरह से वो अपना डिफरेंट तरह की फॉर्मेशन अपनाता है और फाइनली जब वो अटैक करता है दुश्मन के बंकर के ऊपर तब क्या कार्रवाई होती है तो वो हमने दिखाने की कोशिश करी है ये कैंप के दौरान भी हम बच्चों को हमने पूरा रूटीन ही ऐसा रखा है कि जो बच्चे आर्मी या इस तरह के करियर के लिए जाना चाहते हैं उनको पता चले कि हमारा एक डेली रूटीन कैसा होना चाहिए इसके लिए हमने उनको सुबह छः बजे करीब पीटी के लिए निकाल देते हैं एक घंटे के करीब पीटी होती है उसके बाद उनको हम ड्रिल वगैरह की तैयारी कराते हैं और शाम को हमारा इनका एक डेढ़ घंटा का डिफरेंट टाइप ऑफ आउटडोर गेम्स भी होता है जिसमें कि बच्चे आपस में खूब कंपटीशन भी करते हैं तो जो कि बेसिकली आर्मी में जाने के लिए ज़रूरी चीज़ें हैं तो बच्चे अपने आप को मजबूत बना सकते हैं ये सारी एक्टिविटी करके साथ ही साथ अब इनका जब क्योंकि पूरा खाने का अरेंजमेंट भी हमारा है तो हम कोशिश करते हैं कि बच्चों को पूरे टाइम बैलेंस डाइट मिले ਕਿਉਂਕਿ ਇਹ ਕੋਈ ਬੜਤੇ ਹੋਏ ਬੱਚੇ ਹੈ ਇਨਕੋ ਇੱਕ ਅੱਛਾ ਖਾਣਾ ਮਿਲੇ ਤੇ ਆਪਣਾ ਭਾਗੇ ਕੇ ਕਾਮੋ ਕੇ ਲੀਏ ਆਗੇ ਕੇ ਕੈਰੀਅਰ ਕੇ ਲੀਏ ਲੋਕ ਫਿਟ ਬਣੇ ਮੈਂ ਤੇ ਆਪਣੇ ਲੋ ਤੇ ਹੀ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਨਸ਼ਾ ਵਾ ਇਹ ਅੱਜ ਕੱਲ ਦੇ ਜਿਹੜੇ ਨੌਜਵਾਨ ਆ ਮੁੰਡੇ ਨਵੇਂ ਨਵੇਂ ਉੱਠ ਰਹੇ ਆ ਉਹਨਾਂ ਨੂੰ ਇਹ ਚੀਜ਼ ਤੋਂ ਦੂਰ ਹੀ ਰਹਿਣਾ ਚਾਹੀਦਾ ਵਾ ਤੇ ਮਤਲਬ ਬਹੁਤ ਸਾਰੇ ਘਰ ਜਿਹੜੇ ਆ ਤਬਾਹ ਕਰਦਾ ਵਾ ਇਦਾਂ ਦੇਣਾ ਚਾਹੁੰਦਾ ਮੈਂ ਕਿ ਆਰਮੀ ਚ ਜਾਓ ਕਿ ਇਹਦੇ ਵਿੱਚ ਜੋ ਵੀ ਆ ਸਾਰਾ ਕੁਝ ਬਹੁਤ ਵਧੀਆ ਆ ਵੀ ਨਸ਼ੇ ਤੋਂ ਦੂਰ ਰੱਖਿਆ ਜਾਂਦਾ ਬਾਕੀ ਫਿਜ਼ੀਕਲ ਮੈਂਟਲੀ ਬੰਦਾ ਫਿੱਟ ਰਹਿੰਦਾ ਆਰਮੀ ਦੇ ਵਿੱਚ ਆ ਕੇ ਬਾਕੀ ਜੇ ਕਿਤਾ ਹੋਰ ਵੀ ਸੁਪਨਾ ਉਹ ਆਪਣਾ ਮਤਲਬ ਜਿਸ ਹਿਸਾਬ ਨਾਲ ਉਹ ਜਿਹੜੀ ਵੀ ਨੌਕਰੀ ਲੈਣਾ ਚਾਹੁੰਦਾ ਲੈ ਸਕਦਾ ਪਰ ਇਹ ਵੀ ਨਸ਼ੇ ਦੇ ਵੱਲ ਨਾ ਜਾਵੇ ਜੀ ਇੰਜੀਨੀਅਰ ਸੈਂਟਰੀ ਸਕੂਲ ਕਾ ਅਧਿਐਨ ਕਰਦੀ ਆ ਜੀ ਤੇ ਮੈਨੂੰ ਐਨ ਸੀ ਸੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ 19 ਨੂੰ ਕੈਂਪ ਸਟਾਰਟ ਹੋਇਆ ਇਹ ਮੈਨੂੰ ਬਹੁਤ ਕੁਝ ਸਿੱਖਿਆ ਡਿਸਪਲਿਨ ਚ ਰਹਿਣਾ ਪਤਾ ਲੱਗਦਾ ਹੈ ਤੇ ਮੇਰਾ ਇੱਕ ਡਰੀਮਾ ਕਿ ਮੈਂ ਇੰਡੀਅਨ ਆਰਮੀ ਜੁਆਇਨ ਕਰਾਂ ਤੇ ਮੇਰੇ ਪਾਪਾ ਦਾ ਵੀ ਇਹ ਟੀਮ ਹੈ ਤੇ ਮੈਂ ਉਹ ਟੀਮ ਨੂੰ ਪੂਰਾ ਕਰਨਾ ਚਾਹੁੰਦੀ ਹਾਂ ਇਹ ਇਹਦੇ ਚ ਮੈਂ ਜਦੋਂ ਆਈ ਹਾਂ ਤੇ ਇਹਨਾਂ ਨੇ ਮੈਨੂੰ ਐਨਡੀਏ ਦੇ ਟੈਸਟ ਬਾਰੇ ਬਹੁਤ ਕੁਝ ਪਤਾ ਲੱਗਾ ਵਾ ਐਸਐਸਬੀ ਦੀ ਇੰਟਰਵਿਊ ਬਾਰੇ ਬਹੁਤ ਕੁਝ ਪਤਾ ਲੱਗਾ ਮੈਂ 3rd GS ਮੈਮ ਇਹਨਾਂ ਨਾਲ ਮੈਂ ਕੱਲ ਅੰਮ੍ਰਿਤਸਰ ਗਈ ਸੀ ਤੇ ਉੱਥੇ ਜਾ ਕੇ ਮੈਨੂੰ ਐਸਐਸਬੀ ਦੀ ਬਹੁਤ ساری ਇਨਫੋਰਮੇਸ਼ਨ ਮਿਲੀ ਹੈ ਅ ਮਤਲਬ ਇਥੇ ਇੱਕ ਟਾਈਮ ਦਾ ਪਤਾ ਲੱਗਾ ਵਾ ਕਿ ਟਾਈਮ ਕੀ ਚੀਜ਼ ਆ ਬਾਕੀ ਇਹ ਕੈਂਪ ਵਧੀਆ ਲੱਗਾ ਦੇਖ ਕੇ ਨੇਚਰਲਿਪ ਕੋਰਾ ਤੇ ਮੈਂ ਘੁਮਾਨ ਤੋਂ ਬਲੌਗ ਕਰਦੀ ਆ ਮੈਂ ਪਲੱਸ 2 ਕਲਾਸ ਦੀ ਸਟੂਡੈਂਟ ਆ ਮੇਰਾ ਚਾਈਲਡਹੂਡ ਦਾ ਇਹੀ ਡਰੀਮ ਆ ਕਿ ਮੈਂ ਇੱਕ ਆਰਮੀ ਆਫੀਸਰ ਬਣਾ ਤੇ ਜੇ ਦੇ ਕਰਕੇ ਮੈਂ ਬਹੁਤ ਜ਼ਿਆਦਾ ਮਿਹਨਤ ਵੀ ਕਰ ਰਹੀ ਆ ਉਹਦੇ ਕਰਕੇ ਮੈਂ ਐਨਸੀਸੀ ਜੁਆਇਨ ਕੀਤੀ ਤਾਂ ਕਿ ਮੈਂ ਇੱਕ ਆਪਣਾ ਜਿਹੜਾ ਚਾਈਲਡਹੂਡ ਦਾ ਡਰੀਮ ਆ ਉਹ ਪੂਰਾ ਕਰ ਸਕਾਂ ਮੇਰੇ ਪਾਦਰ ਦਾ ਵੀ ਇਹੀ ਡਰੀਮ ਆ ਤੇ ਮੈਂ ਐਨਸੀਸੀ ਤੋਂ ਅੱਜ ਬਹੁਤ ਕੁਝ ਸਿੱਖਿਆ ਉਹਨਾਂ ਨੇ ਬਹੁਤ ਕੁਝ ਸਿਖਾਇਆ ਹਾਂ ਉਹਨੂੰ ਮੈਂ ਥੈਂਕ ਯੂ ਕਰਦੀ ਆ ਸਾਡੇ ਸੀਓ ਸਰ ਦਾ ਜਿਨ੍ਹਾਂ ਨੇ ਇੰਨਾ ਸੋਹਣੀ ਆਰਗੇਨਾਈਜੇਸ਼ਨ ਨੂੰ ਸਾਨੂੰ ਸਪੋਰਟ ਕੀਤਾ ਬਹੁਤ ਵਧੀਆ ਲੱਗਾ ਰਾਜਿੰਦਗੀ ਦਾ ਫਰਸਟ ਐਕਸਪੀਰੀਅੰਸ ਸੀ ਮੈਂ ਕਦੀ ਨਹੀਂ ਭੁੱਲ ਸਕਦੀ ਇਹ ਤੇ ਨੈਕਸਟ ਟਾਈਮ ਵੀ ਜ਼ਰੂਰ ਲਗਾਵਾਂਗੀ ਮੇਰਾ ਨਾਮ ਜੀਸੀਆ ਦਾਮਨੀ ਸ਼ਰਮਾ ਮੈਂ ਕਪੂਰਤਲਾ ਤੋਂ ਹਾਂ ਲੇਕਿਨ ਇਸ ਟਾਈਮ ਮੇਰੀ ਪੋਸਟਿੰਗ ਬਟਾਲਾ ਵਿੱਚ ਹੋਈ ਹੈ ਮੈਨੂੰ ਜੁਆਇਨ ਕੀਤਾ 4 ਮੰਥਸ ਹੀ ਹੋਏ ਨੇ ਹਜੇ ਤੇ ਮੈਂ ਹੀ ਟ੍ਰੇਨ ਕਰ ਰਹੀ ਹਾਂ ਨਾ ਬੱਚਿਆਂ ਨੂੰ ਐਨਸੀਸੀ ਦੇ ਲਈ ਬਹੁਤ ਸਾਰਾ ਪੀਅ ਸਟਾਫ ਟ੍ਰੇਨ ਕਰ ਰਹੀ ਹੈ ਸਾਨੂੰ ਪਤਾ ਬਹੁਤ ਹਾਰਡ ਵਰਕ ਲੱਗ ਰਿਹਾ ਸਾਡਾ ਇਹਨਾਂ ਤੇ ਪਰ ਇਹਨਾਂ ਦੇ ਬਹੁਤ ਐਫਰਟਸ ਨੇ ਇਹਨਾਂ ਬਿਕੋਜ਼ ਅਸੀਂ ਜੇ ਪੜ੍ਹਾਉਂਦੇ ਆ ਤਾਂ ਜੇ ਬੱਚਾ ਪੜ੍ਹਨ ਵਾਲਾ ਨਹੀਂ ਹੋਊਗਾ ਸਾਡਾ ਐਫਰਟ ਜ਼ੀਰੋ ਹੋ ਜਾਂਦੇ ਨੇ ਬੱਚੇ ਪੜ੍ਹਨ ਵਾਲੇ ਨੇ ਇਸ ਕਰਕੇ ਸਾਡਾ ਐਫਰਟ ਦਾ ਪੂਰਾ ਪੂਰਾ ਮੁੱਲ ਪਿਆ ਜਿਹੜਾ ਕਿ ਤੁਸੀਂ ਅੱਜ ਦੇਖ ਹੀ ਲਿਆ لیکن سب بہت اچھا